ਸਾਹਿਤਕਾਰ ਦੋਸਤੋ, ਮੈਂ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਰਚਨਾ ਦਾ ਨਾਮ ਹੈ ਧਰਤੀ ਦੇ ਲਾਲ। ਝੋਕ ਛੰਦ ਦੇ ਵਿੱਚ ਲਿਖੀ ਹੈ, ਝੋਕ ਛੰਦ। ਪੂਰੀ ਕਵਿਤਾ ਤਾਂ ਮੇਰੇ ਯਾਦ ਨਹੀਂ, ਤਿੰਨ ਕੁ ਅੰਤਰੇ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਆ ਧਰਤੀ ਦੇ ਲਾਲਾਂ ਦੀ ਵੇ ਮੈਂ ਜੁਗੋ ਜੁਗ ਖੈਰ ਮਨਾਵਾਂ, ਵੇ ਜੰਗ ਜਾਰੀ ਲੋਕ ਮੁਕਤੀ ਰਤੇ ਬੋਲਾਂ ਦੇ ਜਾਗ ਲਗਾਵਾਂ। ਮੈਂ ਗੱਲ ਕਰਾਂ ਲਾਲੋਆਂ ਦੀ, ਵੇ ਗੁੜ੍ਹਤੀ ਭਲਾਏ ਕਿਰਤਾਂ ਦੀ, ਮਾਖਿਓਂ ਮਿੱਠੜੀ ਲੋਰੀ ਸੁਣਾਵੇ, ਮਾਖਿਓਂ ਮਿੱਠੜੀ ਲੋਰੀ ਸੁਣਾਵੇ, ਜੋ ਗੀਤਾਂ ਨੂੰ ਚੁੰਘਾ ਕੇ ਦੁੱਧ ਵੇ ਕਿੱਦਾਂ ਜਿਗਰੇ ਫੌਲਾਦੀ ਬਣਾਵੇ। ਜੋ ਰਾਤਾਂ ਨਾਲ ਰੈਣ ਜੂਝਦੇ, ਜੋ ਰਾਤਾਂ ਨਾਲ ਰੈਣ ਜੂਝਦੇ, ਉਹਨਾਂ ਦੀਵਿਆਂ ਤੋਂ ਬਲ ਬਲ ਜਾਵਾਂ।
ਵਾਹ, ਵਾਹ ਜੀ ਵਾਹ। ਉਹਨਾਂ ਦੀਵਿਆਂ ਤੋਂ ਬਲ ਬਲ ਜਾਵਾਂ।
ਮੈਂ ਸਦਕੇ ਸਾਡੇ ਘੁੱਕ ਨਸ਼ਾਂ ਤੋਂ, ਵੇ ਰਤ ਪੀਣੇ ਰਾਕਸ਼ ਵੱਡੇ, ਕਿਰਤਾਂ ਸ਼ਬਦਾਂ ਤੇ ਬੋਲਣ ਧਾਵੇ। ਆ ਟਹਿਕਦੇ ਬੂਟਿਆਂ ਨੂੰ ਲੋਭੀ ਧੂੰਆਂ ਝੁਲਸ ਨਾ ਜਾਵੇ। ਵੇ ਗੈਰਾਂ ਦੀ ਮਜਾਲ ਕੀ ਹੈ, ਗੈਰਾਂ ਦੀ ਮਜਾਲ ਕੀ ਹੈ, ਪਰ ਆਪਣਿਆਂ ਹੱਥੋਂ ਮਾਰ ਖਾਵਾਂ। ਵੇ ਹੋਸ਼ ਕਰੋ ਮੇਰਿਓ ਲੋਕੋ, ਵਾਰਸ ਸ਼ੇਰਾਂ ਦੇ ਰੱਖਣ ਮਾਨਵ ਹਿੱਤਾਂ ਦੀ ਪਹਿਰੇਦਾਰੀ, ਫਰੀਦ ਗੁਰੂ ਨਾਨਕ ਦੀ ਮਹਿਕਾਂ ਵੰਡਦੀ ਰਹੇ ਫੁਲਵਾੜੀ। ਸਨੇਹੀ ਰੀਝਾਂ ਹੋਣ ਪੂਰੀਆਂ, ਸਨੇਹੀ ਰੀਝਾਂ ਹੋਣ ਪੂਰੀਆਂ, ਵਸੇ ਬੇਗਮਪੁਰਾ ਇੱਥੇ ਚਾਵਾਂ। ਵੇ ਨੂਰੋ ਨੂਰ ਹੋਵੇ ਧਰਤੀ, ਵੇ ਨੂਰੋ ਨੂਰ ਹੋਵੇ ਜ਼ਿੰਦਗੀ। ਧੰਨਵਾਦ।
ਕਿਆ ਬਾਤ ਹੈ, ਕਿਆ ਬਾਤ ਹੈ! ਨੂਰੋ ਨੂਰ ਹੋਵੇ ਧਰਤੀ।
ਮੈਂ ਲਿਆ।
ਪ੍ਰੀਤ।